ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਮੈਨੂੰ ਉਮੀਦ ਹੈ ਕਿ ਕਹਾਣੀ ਤੁਹਾਨੂੰ ਬਹੁਤ ਵਧੀਆ ਲੱਗੂਗੀ। ਲਾਈਕ ਜ਼ਰੂਰ ਕਰਨਾ, ਅੰਤ ਤੱਕ ਜ਼ਰੂਰ ਸੁਣਨਾ। ਉਹ ਸਿੱਧੇ ਸਾਦੇ ਜ਼ਿਮੀਂਦਾਰਾ ਪਰਿਵਾਰ ਚੋਂ ਸੀ। ਚੰਗੇ ਨੰਬਰਾਂ ਨਾਲ 12ਵੀਂ ਕਰ ਲਈ। ਹਰ ਤੀਜੇ ਸਟੂਡੈਂਟ ਵਾਂਗ ਬਾਹਰ ਜਾਣ ਬਾਰੇ ਸੋਚਿਆ, ਘਰ ਦੇ ਵੀ ਮੰਨ ਗਏ। ਇੱਕ ਦਿਨ ਉਹਦੇ ਭੂਆ ਫੁੱਫੜ ਆ ਗਏ। ਅਖੇ ਕਿਉਂ ਬਾਈ, ਘਰੇ ਕੈਦ ਕੀਤਾ ਕੁੜੀ ਨੂੰ, ਸਾਡੇ ਨਾਲ ਭੇਜ, ਭੋਰਾ ਦੁਨੀਆਂਦਾਰੀ ਦੀ ਅਕਲ ਆਜੂ। ਭੈਣੇ ਕੀ ਕਰਾਂ, ਸਮਾਂ ਬੜਾ ਮਾੜਾ, ਜਵਾਨ ਕੁੜੀਆਂ ਕੱਤਰੀਆਂ ਨੂੰ ਘਰੋਂ ਕੱਢ ਵੀ ਨਹੀਂ ਸਕਦੇ ਹੁਣ। ਯਾਰ ਰਿਸ਼ਤੇਦਾਰਾ, ਤੁਹਾਡੀ ਪਿੰਡ ਵਾਲਿਆਂ ਦੀ ਆਹੀ ਘਟੀਆ ਸੋਚ ਤੁਹਾਨੂੰ ਲੈ ਕੇ ਬਹਿ ਗਈ। ਮਾੜੀ ਮੋਟੀ ਆਜ਼ਾਦੀ ਦਿਓ ਨਿਆਣਿਆਂ ਨੂੰ। ਤੁਸੀਂ ਨਾ ਨਿਕਲਿਓ ਰੂੜੀਵਾਦੀ ਵਿਚਾਰਾਂ ਚੋਂ ਬਾਹਰ। ਦੁਨੀਆ ਚੰਦ ਤੇ ਪਹੁੰਚ ਗਈ, ਤੁਸੀਂ ਮਿੱਟੀ ਨਾਲ ਮਿੱਟੀ ਹੋਏ ਰਹੋ। ਇਹ ਮੇਰੀ ਧੀ ਹੈ, ਮੈਂ ਨਾਲ ਲੈ ਕੇ ਜਾਊਂ ਬਸ। ਪ੍ਰਾਹੁਣਾ ਚੰਗਾ ਪੜ੍ਹਿਆ ਲਿਖਿਆ ਸੀ, ਚੰਗੀ ਨੌਕਰੀ ਕਰਦਾ ਸੀ, ਪੈਸੇ ਧੇਲੇ ਦੀ ਕੋਈ ਕਮੀ ਨਹੀਂ। ਚੱਲ ਕੁੜੀਏ, ਨਾਲ ਭੇਜਤੀ। ਆਈਲੈਟਸ ਵਾਲਿਆਂ ਦੇ ਲਾਤੀ ਪੜ੍ਹਨ। ਬੜੀ ਖੁਸ਼ ਸੀ। ਭੂਆ ਫੁੱਫੜ ਬਹੁਤ ਮੋਹ ਕਰਦੇ ਸੀ, ਕਿਸੇ ਚੀਜ਼ ਦੀ ਕਮੀ ਨਾ ਆਉਣ ਦਿੰਦੇ। ਪੜ੍ਹਾਈ 'ਚ ਹੁਸ਼ਿਆਰ ਹੋਣ ਕਰਕੇ ਵਿਸ਼ਵਾਸ ਸੀ ਵੀ ਚੰਗੇ ਬੈਂਡ ਲੈ ਲੈਣੇ ਐ। ਅੱਖਾਂ ਨੇ ਸੁਪਨੇ ਸਜਾਉਣੇ ਸ਼ੁਰੂ ਕਰ ਦਿੱਤੇ ਸੀ। ਇੱਕ ਦਿਨ ਘਰੇ ਬੈਠੀ ਪੜ੍ਹੀ ਜਾਵੇ, ਫੁੱਫੜ ਆ ਕੇ ਕੋਲ ਬੈਠ ਗਿਆ। ਤੈਨੂੰ ਕੁਝ ਚਾਹੀਦਾ ਤਾਂ ਮੈਨੂੰ ਦੱਸੀਂ, ਸੰਗੀਂ ਨਾ। ਪੈਸੇ ਟਕੇ ਦੀ ਲੋੜ ਹੋਵੇ ਤਾਂ ਤੇਰੀ ਭੂਆ ਨੂੰ ਦੱਸਣ ਦੀ ਲੋੜ ਨਹੀਂ, ਮੈਥੋਂ ਲੈ ਲਈਂ। ਹੋਰ ਕੁਝ ਵੀ ਚਾਹੀਦਾ ਤਾਂ ਮੈਂ ਲਿਆ ਕੇ ਦੇਵਾਂਗਾ। ਜੇ ਤੇਰੀ ਭੂਆ ਤੋਂ ਸੰਗ ਲੱਗਦੀ ਹੈ ਤਾਂ। ਅੱਜ ਪਹਿਲੀ ਵਾਰ ਉਹਨੂੰ ਫੁੱਫੜ ਦੀਆਂ ਗੱਲਾਂ ਓਪਰੀਆਂ ਜਿਹੀਆਂ ਲੱਗੀਆਂ। ਪਹਿਲੀ ਵਾਰ ਗੱਲਾਂ 'ਚੋਂ ਪੁੱਤ ਸ਼ਬਦ ਗਾਇਬ ਸੀ। ਚੱਲ ਉਹਨੇ ਬਾਹਲਾ ਨਾ ਸੋਚਿਆ। ਕਈ ਦਿਨਾਂ ਬਾਅਦ ਘਰੇ ਫੇਰ ਕੱਲੀ ਸੀ। ਫੁੱਫੜ ਦਫ਼ਤਰੋਂ ਆਇਆ, ਤੇਰੀ ਭੂਆ ਕਿੱਥੇ ਐ? ਉਹ ਤਾਂ ਜੀ ਬਾਜ਼ਾਰ ਗਏ ਨੇ ਸਮਾਨ ਲੈਣ। ਤੁਹਾਨੂੰ ਕੁਝ ਚਾਹੀਦਾ ਤਾਂ ਮੈਨੂੰ ਦੱਸ ਦਿਓ, ਮੈਂ ਬਣਾ ਦਿੰਨੀ ਆਂ। ਨਹੀਂ ਨਹੀਂ, ਤੂੰ ਕੀ ਪੜ੍ਹਦੀ ਐ, ਲਿਆ ਮੈਨੂੰ ਵੀ ਦਿਖਾ। ਇਹ ਕਹਿੰਦਿਆਂ ਉਹ ਕੋਲ ਬੈਠ ਗਿਆ। ਮੋਢੇ ਤੇ ਹੱਥ ਰੱਖ ਲਿਆ। ਕਿਉਂ ਸਾਰਾ ਦਿਨ ਅੱਖਾਂ ਲਾਈ ਰੱਖਦੀ ਐ, ਲਿਆ ਕਿਤਾਬ ਮੈਨੂੰ ਦੇ। ਆਹ ਲੈ ਮੇਰੇ ਫੋਨ 'ਚੋਂ ਗੀਤ ਸੁਣ ਲੈ। ਉਹਨੇ ਕੁਝ ਅਸ਼ਲੀਲ ਦਿਖਾਇਆ, ਉਹਨੂੰ ਚੰਗਾ ਨਾ ਲੱਗਿਆ, ਉੱਠ ਕੇ ਬਾਹਰ ਆ ਗਈ। ਆਥਣੇ ਫੋਨ ਤੇ ਆਪਣੀ ਦਾਦੀ ਨੂੰ ਸਾਰਾ ਕੁਝ ਦੱਸਿਆ, ਪਰ ਦਾਦੀ ਨੂੰ ਪੋਤੀ ਨਾਲੋਂ ਜਵਾਈ ਚੰਗਾ ਲੱਗਿਆ। ਨਾ ਪੁੱਤ, ਤੇਰੇ ਪਿਓ ਵਰਗਾ, ਤੂੰ ਨਿਆਣੀ ਆ, ਤੈਨੂੰ ਗਲਤਫਹਿਮੀ ਹੋਊਗੀ। ਕਿਸੇ ਹੋਰ ਕੋਲ ਨਾ ਗੱਲ ਕਰੀਂ, ਬਦਨਾਮੀ ਹੋਜੂ ਤੇਰੀ। ਦਾਦੀ ਦੀ ਮੰਨ ਕੇ ਚੁੱਪ ਕਰ ਗਈ। ਆਈਲੈਟਸ ਦਾ ਪੇਪਰ ਦੇ ਦਿੱਤਾ। ਭੂਆ ਨੂੰ ਕਿਹਾ, ਮੈਨੂੰ ਪਿੰਡ ਛੱਡ ਆਓ। ਭੂਆ ਨੇ ਡਿਊਟੀ ਤੇ ਜਾਣ ਕਾਰਨ ਅਗਲੇ ਦਿਨ ਜਾਣ ਦਾ ਫੈਸਲਾ ਕੀਤਾ। ਭੂਆ ਡਿਊਟੀ ਤੇ ਚਲੀ ਗਈ। ਬਸ ਅੱਜ ਦਾ ਦਿਨ ਸੀ, ਕੱਲ੍ਹ ਨੂੰ ਪਿੰਡ ਚਲੀ ਜਾਣਾ ਆਪਣੇ ਘਰੇ ਮਾਂ-ਬਾਪ ਕੋਲ। ਇੰਨੇ ਨੂੰ ਗੇਟ ਖੜਕਿਆ।
ਉਹਦੀ ਸੋਚ ਦੀ ਲੜੀ ਟੁੱਟ ਗਈ। ਫੁੱਫੜ ਅੱਜ ਫਿਰ ਅੱਧੇ ਦਿਨੋਂ ਦਫ਼ਤਰੋਂ ਘਰੇ ਆ ਗਿਆ। ਗੱਡੀ 'ਚੋਂ ਉਤਰਦਿਆਂ ਹੀ ਚਾਹ ਬਣਾਉਣ ਦਾ ਕਹਿ ਕੇ ਆਪਣੇ ਕਮਰੇ ਚਲਾ ਗਿਆ। ਉਹਨੇ ਚਾਹ ਬਣਾਈ ਤੇ ਡਰਦੀ-ਡਰਦੀ ਫੜਾਉਣ ਚਲੀ ਗਈ। ਚਾਹ ਰੱਖ ਕੇ ਵਾਪਸ ਮੁੜਨ ਲੱਗੀ ਤਾਂ ਫੁੱਫੜ ਨੇ ਬਾਹੋਂ ਫੜ ਲਈ। ਉਹਨੇ ਛੁਡਾਉਣ ਦੀ ਕੋਸ਼ਿਸ਼ ਕੀਤੀ, ਪਰ ਨਾ ਛੱਡੀ। ਜ਼ਬਰਦਸਤੀ ਕਰਨੀ ਸ਼ੁਰੂ ਕਰ ਦਿੱਤੀ। ਰੌਲੇ ਤੋਂ ਡਰਦੇ ਹੱਥ ਨਾਲ ਮੂੰਹ ਬੰਦ ਕਰ ਦਿੱਤਾ। ਆਪਣੀ ਹਵਸ ਮਿਟਾਉਣ ਦੀ ਬੜੀ ਕੋਸ਼ਿਸ਼ ਕੀਤੀ, ਪਰ ਕਿਸੇ ਤਰ੍ਹਾਂ ਉਹ ਬਚ ਕੇ ਬਾਹਰ ਚਲੀ ਗਈ। ਸ਼ਾਮ ਨੂੰ ਭੂਆ ਨੂੰ ਸਭ ਕੁਝ ਦੱਸ ਦਿੱਤਾ। ਭੂਆ ਨੇ ਜਦੋਂ ਪੁੱਛਿਆ ਤਾਂ ਉਹ ਮਾਰ ਕੁੱਟ 'ਤੇ ਉਤਰ ਆਇਆ। ਉਹ ਸਾਰੀ ਰਾਤ ਨਾ ਸੁੱਤੀ, ਰੋਂਦੀ ਰਹੀ। ਉਹਨੂੰ ਪਿੰਡੋਂ ਆਉਣ ਵੇਲੇ ਕਈਆਂ ਉਹਦੇ ਫੁੱਫੜ ਦੀਆਂ ਗੱਲਾਂ ਯਾਦ ਆਉਂਦੀਆਂ ਰਹੀਆਂ ਕਿ ਇਹੀ ਦੁਨੀਆਂਦਾਰੀ ਹੈ? ਕੀ ਇਸੇ ਸਭ ਕੁਝ ਨੂੰ ਆਜ਼ਾਦੀ ਕਹਿੰਦੇ ਐ? ਕੀ ਆਹੀ ਕੁਝ ਕਰਕੇ ਲੋਕ ਤਰੱਕੀਆਂ ਕਰਦੇ ਐ? ਕੀ ਆਹੀ ਮਾਡਰਨਾਈਜੇਸ਼ਨ ਹੈ? ਕੀ ਡੰਗਰਾਂ 'ਚੋਂ ਨਿਕਲ ਕੇ ਪੜ੍ਹੇ ਲਿਖੇ ਅਫ਼ਸਰਾਂ ਨੇ ਆਹੀ ਸਿੱਖਿਆ? ਅਗਲੇ ਦਿਨ ਉਹ ਪਿੰਡ ਆ ਗਈਆਂ। ਭੂਆ ਨੇ ਮਿੰਨਤਾਂ ਤਰਲੇ ਕੀਤੇ ਕਿ ਗੱਲ ਕਿਸੇ ਕੋਲ ਨਾ ਦੱਸੀਂ, ਉਹ ਚੁੱਪ ਕਰ ਗਈ। ਕਈ ਦਿਨਾਂ ਬਾਅਦ ਫੁੱਫੜ ਫੇਰ ਆ ਖੜ੍ਹਾ। ਅਖੇ ਰਿਸ਼ਤੇਦਾਰਾ, ਕੁੜੀ ਨੂੰ ਲੈਣ ਆਇਆਂ, ਸਾਡਾ ਜੀਅ ਨਹੀਂ ਲੱਗਦਾ, ਘਰ ਸੁੰਨਾ ਹੋ ਗਿਆ। ਹੁਣ ਉਹ ਚੁੱਪ ਨਾ ਰਹਿ ਸਕੀ। ਆਪਣੇ ਮਾਂ-ਬਾਪ ਨੂੰ ਸਭ ਸੱਚ ਦੱਸ ਦਿੱਤਾ। ਲੜਾਈ ਝਗੜਾ ਹੋਇਆ। ਅੱਗੋਂ ਫੁੱਫੜ ਕਹਿੰਦਾ, ਅਖੇ ਕੁੜੀ ਬਾਹਲੀ ਭੋਲੀ ਐ, ਮੈਂ ਇਹਨੂੰ ਮੈਰਿਡ ਲਾਈਫ ਬਾਰੇ ਟ੍ਰੇਨਿੰਗ ਦਿੰਦਾ ਸੀ। ਚਾਹੇ ਉਹਦਾ ਪਿਓ ਬਾਹਲਾ ਪੜ੍ਹਿਆ ਲਿਖਿਆ ਨਹੀਂ ਸੀ, ਪਰ ਇੰਨਾ ਭੋਲਾ ਵੀ ਨਹੀਂ ਸੀ ਜੋ ਗੱਲ ਨਾ ਸਮਝ ਸਕਦਾ। ਹੁਣ ਜੇ ਉਹ ਚੁੱਪ ਕਰਦਾ ਸੀ ਤਾਂ ਧੀ ਦੀ ਇੱਜ਼ਤ ਦਾ ਮਸਲਾ ਸੀ। ਜੇ ਪ੍ਰਾਹੁਣੇ ਨੂੰ ਕੁੱਟਦਾ ਮਾਰਦਾ ਤਾਂ ਭੈਣ ਨਾਲੋਂ ਟੁੱਟ ਜਾਂਦਾ। ਉਹਨੇ ਹੱਥ ਬੰਨ੍ਹ ਕੇ ਪ੍ਰਾਹੁਣੇ ਨੂੰ ਤੋਰ ਦਿੱਤਾ। ਉਹ ਅੱਜ ਕਿਸੇ ਚੰਗੇ ਮੁਲਕ 'ਚ ਰਹਿਣ ਲੱਗ ਗਈ, ਪਰ ਹੁਣ ਉਸ ਦਾ ਹਰ ਰਿਸ਼ਤੇ ਤੋਂ ਵਿਸ਼ਵਾਸ ਉੱਠ ਗਿਆ। ਹੁਣ ਨਹੀਂ ਕਰਦੀ ਹਰ ਕਿਸੇ ਦੀ ਗੱਲ 'ਤੇ ਯਕੀਨ। ਹੁਣ ਘੱਟ ਕਰ ਦਿੱਤੀਆਂ ਨੇ ਹਰ ਕਿਸੇ ਨਾਲ ਹੱਸ-ਹੱਸ ਕੇ, ਖੁੱਲ੍ਹ ਕੇ ਗੱਲਾਂ ਕਰਨੀਆਂ। ਉਸ ਨੂੰ ਨਫ਼ਰਤ ਜਿਹੀ ਹੋ ਗਈ ਹੈ ਪੜ੍ਹੇ ਲਿਖੇ ਅਫ਼ਸਰ ਲੋਕਾਂ ਤੋਂ। ਪਿੰਡਾਂ ਵਾਲਿਆਂ ਦੇ ਰੂੜੀਵਾਦੀ ਵਿਚਾਰ ਜ਼ਿਆਦਾ ਚੰਗੇ ਲੱਗਦੇ ਐ। ਨਹੀਂ ਮਨ ਨੂੰ ਭਾਉਂਦਾ ਚੰਦ 'ਤੇ ਪਹੁੰਚਣ ਦੇ ਤਰੀਕੇ। ਜ਼ਿਆਦਾ ਇੱਜ਼ਤ ਦਿੰਦੀ ਹੈ ਮਿੱਟੀ ਨਾਲ ਮਿੱਟੀ ਹੋਏ ਲੋਕਾਂ ਨੂੰ। ਮੈਨੂੰ ਉਮੀਦ ਹੈ ਕਿ ਤੁਹਾਨੂੰ ਕਹਾਣੀ ਵਧੀਆ ਲੱਗੂਗੀ। ਆਪਣੇ ਬੱਚਿਆਂ ਨੂੰ ਆਪਣੇ ਘਰ ਰੱਖ ਕੇ ਹੀ ਪੜ੍ਹਾਉਣਾ ਲਿਖਾਉਣਾ ਚਾਹੀਦਾ ਹੈ। ਕਿਸੇ 'ਤੇ ਵੀ ਯਕੀਨ ਨਹੀਂ ਕਰਨਾ ਚਾਹੀਦਾ। ਧੰਨਵਾਦ।